ਇਹ ਜੋ ਤਕਨੋਈ ਹੈ ਇਹ ਪਿੰਡ ਲਖੂਵਾਲ ਦੇ ਵਿੱਚ ਹੋਈ ਹੈ ਜਦੋਂ ਮੈਂ ਸਵੇਰੇ ਸਵੇਰ ਉਠਿਆ ਤਾਂ ਮੈਨੂੰ ਆਪਣੇ ਹੈੱਡਮਾਸਟਰ ਸਾਹਿਬ ਇਹਨਾਂ ਦਾ ਫੋਨ ਆਇਆ ਸੀਗਾ ਕਿ ਪਿੰਡ ਦੇ ਵਿੱਚ ਜਿਹੜਾ ਇਹ ਕੰਮ ਹੋਇਆ ਫਿਰ ਮੈਂ ਇੱਥੇ ਮੌਕਾ ਦੇਖਣ ਆਇਆ ਸੀਗਾ ਆ ਕੇ ਦੇਖਿਆ ਕਿ ਬਹੁਤ ਜ਼ਿਆਦਾ ਪਿੰਡ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ ਇਧਰੋਂ ਜਿਹੜਾ ਮਚੋਰ ਤੰਦ ਤੋੜ ਕੇ ਅੰਦਰ ਵੜੇ ਨੇ ਇਹਨਾਂ ਦੇ ਇਥੋਂ 5 ਪੀਸੀ ਤੇ ਕੁਝ ਹੋਰ ਲੋੜੀਂਦਾ ਸਮਾਨ ਜਿਹੜਾ ਕਿ ਸਿੱਖਿਆ ਲਈ ਜ਼ਰੂਰੀ ਹੈ ਬੱਚਿਆਂ ਲਈ ਉਹ ਜਿਹੜਾ ਇਥੋਂ ਚੋਰੀਆ ਗਿਆ ਵਾ ਨਹੀਂ ਸਰ ਜੀ ਇਸ ਤਰ੍ਹਾਂ ਕੁਝ ਨਹੀਂ ਕੀਤਾ ਜਾ ਸਕਦਾ ਅਜੇ ਤਸੀਮ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਕੋਲ ਕਿ ਉਹ ਜਿਹੜੇ ਆ ਮੰਨ ਲਓ ਕਿ ਇਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਆ ਕਰਨ ਹਾਂਜੀ ਗਾਈ ਇਸ ਸਕੂਲ ਵਿੱਚ ਜਿਹੜਾ ਵਾ ਸਰਕਾਰ ਵੱਲੋਂ ਇੱਥੇ ਕੰਪੀਡਾਰ ਉਪਲਬਧ ਕਰਵਾਇਆ ਗਿਆ ਸੀਗਾ ਤੇ ਉਸ ਨਾਲ ਵੀ ਗੱਲਬਾਤ ਕੀਤੀ ਜਾਵੇ ਕਿ ਅਗੋਂ ਦੇਖਦੇ ਹਾਂ ਕਿ ਉਸ ਦਾ ਜਵਾਬ ਕੀ ਹੋਵੇਗਾ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੰਗ ਚਾਉਂਦੇ ਹਾਂ ਕਿ ਜੋ ਵੀ ਇਹ ਸਕੂਲਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਇਹਦਾ ਜਿਹੜਾ ਵਾ ਸਮਾਨ ਜਿਹੜਾ ਵਾ ਚੋਰੀ ਕੀਤਾ ਜਾ ਰਿਹਾ ਵਾ ਉਸ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਵੇ ਤੇ ਜੋ ਵੀ ਇਹ ਬੰਦਾ ਜੇ ਕੋ ਫੜਿਆ ਜਾਂਦਾ ਵਾ ਉਸ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲਾ ਬੱਚਿਆਂ ਦਾ ਭੁਇਥਿਆ ਉਹਦੇ ਨਾਲ ਖਿਲਵਾੜ ਨਾ ਹੋ ਚੁਕੀ। ਸਰਕਾਰੀ ਹਾਈ ਸਕੂਲ ਖੁਵਾਲ ਤੋਂ ਇੰਚਾਰਜ ਰਜੀਤ ਸਿੰਘ ਸਾਡੇ ਸਕੂਲ ਜਿਹੜਾ ਕਿ ਅੱਜ ਸਵੇਰੇ ਪਤਾ ਲੱਗਾ ਕਿ ਕੁਝ ਛੋਟਾ ਨੇ ਸ਼ਰਾਰਤ ਆਲ ਸ਼ਰਾਰਤ ਆ ਅੱਗੇ ਚੋਰੀ ਕੀਤੀ ਹੈ। ਬੇਦਗੇਟ ਖਾਣੇ ਦਾਖਲ ਹੋਇਆ ਤੇ ਜੰਦਰਾ ਤੋੜਿਆ ਗਿਆ ਹੈ। ਉਸ ਤੋਂ ਬਾਅਦ ਇਹ ਤਦਾਦ ਬਾਬਾ ਚਾਰ ਪੰਜ ਜਣੇ ਦੀ ਲੱਗਦੀ ਇਕੱਲੇ ਦਾ ਕੰਮ ਨਹੀਂ ਹੈਗਾ ਉਹਨਾਂ ਆ ਗਿਆ 9 ਇੰਚੀ ਸਾਡੀ ਕੰਧ ਹੈ ਜੀ ਕੰਧ ਦਾ ਹਾਲ ਵੇਖੋ ਤੇ ਕੀ ਨੀਕੀਤ ਉਹਨਾਂ ਲਖਾਣਾ ਤੰਦ ਤੋੜ ਕੇ ਇਧਰ ਦੀ ਉਹਨਾਂ ਐਂਟਰ ਕੀਤਾ ਆ ਉਸ ਤੋਂ ਬਾਅਦ ਕੰਪਿਊਟਰ ਲੈਬ ਚ ਐਂਟਰ ਕੀਤੇ ਆ ਤੇ ਸਾਡਾ ਕਾਫੀ ਜਿਹੜਾ ਨੁਕਸਾਨ ਆ ਵੇਖੋ ਪੀਸੀ ਸਾਡੇ ਖਿਲਰੇ ਪਏ ਆ ਬੈਟਰੀ ਉਹਨਾਂ ਬਾਹਰ ਕੱਢ ਕੇ ਸੁੱਟੀਆਂ ਆ ਰੂਮ ਦੇ ਅੰਦਰ ਵੀ ਕਾਫੀ ਨੁਕਸਾਨ ਕੀਤਾ ਆ ਸਾਡੇ 5 ਕੰਪਿਊਟਰ ਸਮੇਤ ਸਵਾਨ ਜਿਹੜੇ ਆ ਉਹ ਚੋਰੀ ਕਰਕੇ ਲੈ ਗਏ ਆ ਨਾਲ ਸਾਡੇ ਕੰਪਿਊਟਰ ਲੈਬ ਚ ਇੱਕ ਇਨਵਰਟਰ ਲੱਗਾ ਸੀ ਬੈਟਰੀ ਆਹੀ ਉਹ ਵੀ ਲੈ ਗਏ ਆ ਜੀ ਇੱਕ ਸਾਡਾ ਸਪੀਕਰ ਸੀ ਜੀ ਸਾਊਂਡ ਸਿਸਟਮ ਉਹ ਵੀ ਲੈ ਗਏ ਆ ਚਾਰ ਨਵੇਂ ਪੱਖੇ ਲੈਂਦੇ ਸੀ ਉਹ ਵੀ ਲੈ ਗਏ ਆ ਨਾਲ ਟੁੱਟੀਆਂ ਸੀ ਥੋੜੀਆਂ ਪਈਆਂ ਦੋ ਬੈਟਰੀ ਪਈਆਂ ਯਾ ਯੂਪੀਐਸ ਦੇ ਉਹ ਵੀ ਲੈ ਗਏ ਆ ਉਸ ਤੋਂ ਬਾਅਦ ਸਾਡੇ ਸਰਕਾਰੀ ਰਿਕਾਰਡਾਂ ਲਾ ਵੀ ਛੇੜਛਾੜ ਕੀਤੀ ਗਈ ਆ ਅਲਮਾਰੀਆਂ ਦੀ ਤੋੜਪਨ ਕੀਤੀ ਗਈ ਆ ਨਾਲ ਇੱਕ ਸਾਡੇ ਇੰਗਲਿਸ਼ ਲੈਬ ਜੋ ਉਹਦੇ ਵਿੱਚੋਂ ਜਿੰਨੇ ਸਾਰੇ ਹੈੱਡਫੋਨ ਵਗੈਰਾ ਨਵੇਂ ਸੀ ਨਾਲ ਉਹਨਾਂ ਦੇ ਐਂਪਲੀਫਾਇਰ ਲੱਗੇ ਸੀ ਉਹ ਸਾਰੇ ਆ ਜੀ ਮੈਨੂੰ ਸਾਰਾ ਹੀ ਚੋਰੀ ਕਰਕੇ ਲੈ ਗਏ ਤੇ ਇਹ ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਚਾਰ ਪੰਜ ਸ਼ਰਾਰਤੀ ਅੰਸਰ ਅੰਦਰ ਐਂਟਰ ਕੀਤੇ ਆ ਜਿਨ੍ਹਾਂ ਦੇ ਨੇ ਸਕੂਲ ਨਾਲ ਇਲਾ ਨੁਕਸਾਨ ਕੀਤਾ ਆ ਹਾਓ ਤੁਹਾਨੂੰ ਅੰਦਰ ਕਬਰੇ ਦਾ ਹਾਲ ਦਿਖਾਈਏ ਸਾਡਾ ਸਾਰਾ ਰਿਕਾਰਡ ਜਿਹੜਾ ਹੈ ਸਾਰਾ ਹੀ ਉਲਟਾਇਸ ਨਾਲ ਸੜ ਕੇ ਸੁਟ ਗਿਆ ਦੇਖੋ ਉਸ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਸਾਡੇ ਨੂੰ ਇਨਸਾਫ ਦਿੱਤਾ ਜਾਵੇ ਸਰਕਾਰ ਵੱਲੋਂ ਬੜਾ ਕੁਝ ਕੀਤਾ ਜਾ ਰਿਹਾ ਸਰਕਾਰ ਸਰਕਾਰੀ ਸਕੂਲਾਂ ਦੇ ਵਿਕਾਸ ਲਈ ਉਹਨਾਂ ਨੂੰ ਤਾਂ ਚੰਗਣ ਵਾਸਤੇ ਬੜੇ ਜਿਹੜਾ ਸਮਾਨ ਪ੍ਰੋਵਾਈਡ ਕਰ ਰਹੀ ਹੈ ਪਰ ਜੇ ਇਹਦੀ ਸਾਂਭ ਸੰਭਾਲ ਨਹੀਂ ਨਹੀਂ ਚੰਗੀ ਤਰ੍ਹਾਂ ਕਰਾਂਗੇ ਤੇ ਫਿਰ ਮੁਸ਼ਕਲ ਆਈ ਹੁਣ ਪ੍ਰਸ਼ਾਸਨ ਦੇ ਕੀ ਹੋਵਾਂਗੇ ਕਰਦੇ ਵੀ ਜਿਹੜਾ ਵੀ ਇਹਦੇ ਨੂੰ ਜ਼ਿੰਮੇਵਾਰ ਆ ਉਹ ਸ਼ਰਾਰਤੀ ਅਨੁਸਾਰ ਉਹਨੂੰ ਫੜਿਆ ਜਾਵੇ ਉਹ ਸਜ਼ਾ ਦਿਵਾਈ ਜਾਵੇ ਤੇ ਸਕੂਲ ਦੇ ਨੁਕਸਾਨ ਦੀ ਪਰਭਾਈ ਕੀਤੀ ਜਾਵੇ ਮੇਰੇ 4:00 ਵਜੇ 40 ਮਿੰਟ ਤੇ ਇੱਥੇ ਪਹੁੰਚਾ ਜਦੋਂ ਆਣ ਕੇ ਵੇਖਿਆ ਬਾਹਰਲਾ ਪੂਰਾ ਟੁਕਿਆ ਜੰਦਰਾ ਟੁੱਟਾ ਆਇਆ ਥੱਲੇ ਪਿਆ ਆ ਅੰਦਰਲਾ ਬੂਆ ਖੁੱਲਾ ਪਿਆ ਆ ਮੈਂ ਅੰਦਰ ਨਹੀਂ ਵੜਿਆ ਮੈਂ ਦਵਾ ਦਵਾ ਜਾ ਕੇ ਉਹਨੂੰ ਚਿਹਰ ਕਰਮਸਥਨ ਉੱਤੇ ਜਾ ਕੇ ਦੱਸਿਆ ਗੁਰਦਿਆਲ ਸਿੰਘ ਨੂੰ ਦੱਸਿਆ ਇੱਕ ਦੂਸੇ ਨੂੰ ਉਹ ਦੱਸਿਆ ਫਿਰ ਅਸੀਂ ਇੱਥੇ ਆਏ ਆ ਆ ਕੇ ਅਸੀਂ ਬੱਤੀ-ਬੁੱਤੀ ਇਹਨਾਂ ਕਿਸ ਨੇ ਜਗਾਈ ਆ ਉਹਦੋਂ ਇਹ ਇੱਥੇ ਤੇ ਖਤਮ ਹੋ ਗਈ ਹੀ ਅੰਦਰ ਜਾ ਕੇ ਬਾਰੀ ਖੁੱਲੇ ਬੂਏ ਖੁੱਲੇ ਹਨ ਉਹ ਤੇ ਉਹਦਾ ਡੀਵੀਡੀ ਦਾ ਬਕਸਾ ਹੀ ਉਹ ਚੋਰੀ ਹੋਇਆ ਇੱਥੋਂ ਨਿਵੇਟਰ ਤੇ ਬੈਟਰੀ ਚੋਰੀ ਹੋਇਆ ਹੋਰ ਵੀ ਥੋੜਾ ਬੋਧਾ ਨੇ ਕਰਕ ਕਰਮਾਂ ਦਾ ਹੀ ਅਲੇ ਯਾਰ ਕਿਤੇ ਦੇ ਨਾ ਸਗਾਂ ਸਾਰੇ ਵੇਖਿਆ ਤੇ ਫੇਰ ਨਹੀਂ ਬਾੜ ਸ਼ੁਰੂ ਕੀਤਾ ਹਾਂਜੀ ਅੱਬਾ ਜੀ ਥਾਪ ਤੇ ਤੋਂ ਵੀ ਸਾਨੂੰ ਨਿਸਾਨ ਸਾਨੂੰ ਦੇਖੋ ਜੀ ਤੇ ਬਜੂਨ ਫੜੇ ਜਾਣੇ ਚਾਹੀਦੇ ਔਰ ਫੜੇ ਜਾਣੇ ਚਾਹੀਦੇ ਆ ਤੇ ਸਾਨੂੰ ਸਾਫ ਮਿਲ ਸਕੇ ਕਿ ਸਾਡਾ ਅਸਮਾਨ ਮਿਲ ਜੇ ਇਹ ਗੁਰਦੈ ਸਾਹਿਬ ਤੇ ਅੱਗੇ ਹੀ ਥੋੜਾ ਜਾ ਮਦਰ ਕਮਜ਼ੋਰੀ ਚੱਲਣ ਡਿਆ ਕੋਈ ਇਹਦੇ ਕੋ ਖਾਂਡ ਨਹੀਂਗਾ ਕੋਈ ਇਹਦੇ ਕੋ ਪੈਸਾ ਨਹੀਂ ਸਾਡੇ ਕੋਲ ਅਸੀਂ ਲੈ ਨਹੀਂ ਸਕਦੇ ਅਗੇ ਨਗਰ ਵਾਲਿਆਂ ਨੂੰ ਲੈ ਕੇ ਦਿੱਤਾ ਕਿ ਦੋ ਰਾਂ ਜੇ ਸਾਡਾ ਡੰਡਿੰਗਾ ਤੁਹਾਨੂੰ ਅਹੀ ਬੇਨਤੀ ਕਰਨੇ ਆ ਕਿ ਸਾਡਾ ਚੋਰ ਫੜੇ ਜਾਣ ਤੇ ਗਾਹਾਂ ਵਾਸੀ ਇਹਨਾਂ ਨੱਠ ਪਾਈ ਜਾਵੇ ਸਾਡਾ ਸਮਾਨ ਮਿਲ ਜਾਵੇ ਗੁਰਦੇਵ ਸਾਹਿਬ ਦੀ ਤੇ ਇੱਕ ਮੈਟਰ ਸਾਹਬ ਲਾਲੂ ਤੇ ਇੱਕ ਬੈਂਟਰਾ ਜੀ ਸਾਹਬ ਲੋਕ ਕਿੰਨੇ ਕਰਾਉਂਦਾ ਗਾ ਜੀ ਡੀਪੀਡੀ ਦਾ ਬਕਸਾ ਜਿਹੜਾ ਇੱਕ ਕੋਈ ਹੋ ਰਿਹਾ ਜੀ ਕੋਈ ਥੋੜੇ ਬੋਦੇ ਪੈਸੇ ਹਾਂ ਜਿਹੜੇ ਉਹ ਚੋਰੀ ਕਰਕੇ ਲੈ ਗਏ